ਕੀ ਤੁਹਾਡਾ ਨਾਮ ਕੀ ਕਰਦਾ ਹੈ ਮੇਰਾ ਨਾਮ ਆਸ਼ਵਜਾ ਜੀ ਤੇ ਏਐਸਸੀ ਬਲਦੇਵ ਸਿੰਘ ਜਿਹੜਾ ਸਿਟੀ ਸਿਟੀ ਜਾਂ ਚੱਲਿਆ ਹੋਇਆ ਸਾਡੇ ਨਾਲ ਗੱਲ ਆਪਣੇ ਸ਼ਰੀਰ ਨਾਲ ਨਾ ਕੀਤਾ ਗਲਤ ਕੀਤਾ ਸਾਡੇ ਕੋਲੋਂ ਪੈਸੇ ਮੰਗਦਾ ਸੀਗਾ ਪੈਸੇ ਦਿਓ ਤੁਹਾਡਾ ਰਾਈਨਾਮਾ ਕਰਾਵਾਂ ਸਾਡੇ ਕੋਲ ਲੱਖ ਰੁਪਏ ਨੇ ਮੰਗ ਕੇ ਕੀਤੀ ਮੁਰਗਾ ਸਾਨੂੰ ਕੁੱਟਮਾਰ ਵੀ ਬੜੀ ਕੀਤੀ ਸਾਡੇ ਲਾਸ਼ਾਂ ਪਈਆਂ ਹੋਈਆਂ ਤੇ ਹੁਣ ਸਾਨੂੰ ਇਨਸਾਫ ਚਾਹੀਦਾ ਕੇਸ ਕਿਹੜਾ ਹੈ ਤੁਹਾਡਾ ਕੀ ਇਸ ਨੂੰ ਡਾਕ੍ਰਿਸ਼ਕ੍ਰਿਸ਼ਨਾ ਗ੍ਰਿਸ਼ਨਾ ਸਰ ਸਰਕਾਰੀ ਲੱਗਾ ਮਲਾਜਾ ਉਹ ਲੋਨੇ ਪੈਸੇ ਸਾਡੇ ਕੋਲ ਲਿੱਤੇ ਪਈ ਹੈ ਹੌਲੀ ਹੌਲੀ ਕਰਕੇ ਕਿੰਨੇ ਪੈਸੇ ਲੈ ਚੁੱਕਾ ਸਾਡੇ ਕੋਲ 2-2 ਲੱਖ ਰੁਪਇਆ ਸਾਡੇ ਲਿੱਤਾ ਹੈ 4 ਲੱਖ ਰੁਪਇਆ ਉਹ ਸਾਈ ਲੈਣਾ ਕੋ ਉਹ ਹੁਣ ਪੈਸੇ ਦੇ ਬਾਰੇ ਉਹ ਪੁਲਿਸ ਥਾਣੇਦਾਰ ਨੂੰ ਪੈਸੇ ਦੇ ਕੇ ਸਾਨੂੰ ਕਟਵਾਇਆ ਪਰ ਆਇਆ ਸਾਨੂੰ ਕੱਲ ਸਾਰਾ ਦਿਨ ਅੰਦਰ ਰੱਖਿਆ 11-12 ਅੰਦਰ ਰਹੀ ਗਏ ਉਹ ਕੋ ਸਾਨੂੰ ਉਹਨਾਂ ਧੱਕੇ ਮਾਰ ਕੇ ਡੰਡੇ ਮਾਰ ਕੇ ਦਰਵਾੜਿਆ ਅੰਦਰ ਕੁੱਟੇ ਮਾਰ ਉਹ ਕੀਤੀ ਸਾਡੇ ਨਾਲ ਉਹਨੇ ਤੇ ਚੈੱਕ ਵੀ ਸਾਡੇ ਖੋਲੇ ਨੇ ਇਹਨੇ ਚੈੱਕ ਦਿੱਤੇ ਚੈੱਕ ਚੈਨੀ ਸੀਗੀ ਚੈਨੀ ਲਾਲੀ ਮੇਰੀ 2-2 ਲੈ ਜਾਣੀ ਸੀ ਪੈਸੇ ਸੀਗੇ ਉਹ ਵੀ ਜੇਬ ਚੋਂ ਕੱਢ ਲੇ ਤੇ ਫੋਨ ਵੀ ਰੱਖ ਗੋਇਆ 6 ਵਜੇ ਤੱਕ ਸਾਢੇ 11 ਤੋਂ ਲੈ ਕੇ 6 ਵਜੇ ਤੱਕ ਸਾਨੂੰ ਅੰਦਰ ਰੱਖਿਆ ਉਹਨੇ ਕੁੱਟਮਾਰ ਉਹ ਕੀਤੀ ਤੇ ਮੂੰਹ ਜਵਾ ਕੇ ਸਾਡੇ ਕੋਲ ਦੂਜਾ ਗਲਤ ਕੰਮ ਕਰਾਇਆ ਤੇ ਉਹਨੇ ਇਹ ਹੈ ਕਿ ਕਹਿੰਦਾ ਅੱਜ ਆ ਜਾ ਕਰੋ ਧੁਰ ਕੇ ਸਾਨੂੰ ਮੰਗ ਕੀਤੀ ਕਿ ਲੱਖ ਰੁਪਏ ਦਿਓ ਤੇ ਤੁਹਾਡਾ ਰਾਜੀਨਾਮਾ ਕਰਾ ਦੇਣਾ ਤੇ ਅਸੀਂ ਲੱਖ ਰੁਪਏ ਕਿੱਥੋਂ ਦੇਗੇ ਅਸੀਂ ਤਾਂ ਉਲਟੋ ਕੋ ਲੈ ਆਣੇ ਉਹ ਕੋ 20000 ਦੇ ਲਾਜ਼ਾ ਕ੍ਰਿਸ਼ਨਾ ਕਿਸਨਾ ਕੰਮ ਨਾ ਕਰੀਏ ਇਸ ਤਰ੍ਹਾਂ ਬਣਾਇਆ ਉਹ ਆਦੀਆ ਨਸ਼ੇ ਨਸ਼ੇ ਪੱਤੇ ਦਾ ਇਸ ਕਰਕੇ ਪੈਸੇ ਮੇ ਕੋ ਲੈਦਾ ਰਿਹਾ ਤੇ 10000 ਦੇ ਕੇ ਤੇ 20000 ਦੇ ਤੇ ਜਦੋਂ ਲੋਹੜੀ ਸੀਗੀ ਉਦੋਂ ਨੇ 20000 ਰੁਪਏ ਮੰਗਤਾ ਵੇਇਆ ਸੀਗਾ ਫੇ ਸਾਡੀ ਲੜਾਈ ਹੋਈ ਥੋ ਪਈ ਹੋਈ ਤੇ ਅਸੀਂ ਮੁੜ ਕੇ ਥਾਣੇ ਦਰਖਾਸਤ ਦਿੱਤੀ ਤੇ ਐਵਲਰ ਘਟਾਈ ਉਹਨੇ ਵੀ ਘਟਾਈ ਸਾਡੀ ਨਹੀਂ ਗਈ ਉਹਦੀ ਚਲ ਗਈ ਸਾਡੇ ਕਿਉਂ ਮੁਲਾਜ਼ਮ ਸੀਗਾ ਸਾਡੀ ਨਹੀਂ ਗਈ ਮੁੜ ਕੇ ਥਾਣੇ ਅਸੀਂ ਫੈਸਲਾ ਜਿੱਤਾਇਆ ਸਾਨੂੰ ਨੇ ਕਿਹਾ ਬਲਦੇਵ ਸਿੰਘ ਨੇ ਰਾਜਨਾਮਾ ਸਾਡਾ ਕਰ ਦਿੰਦੇ ਆ ਆਜੋ ਤੇ ਅਸੀਂ ਰਾਜਨਾਮਾ ਲੈ ਕੇ ਗਏ ਆ ਅੰਦਰ ਜਾ ਕੇ ਸਾਨੂੰ ਧੱਕੇ ਧੱਕੇ ਮਾਰੇ ਡੰਡੇ ਮਾਰ ਕੇ ਨਾਲ ਹੀ ਸਾਨੂੰ ਅੰਦਰ ਹਾਲਤ ਬਦਲ ਕਰਤਾ 11:11 ਵਜੇ ਸ਼ਾਮੀ 6 ਵੇ ਛੱਡਿਆ ਉਹ ਤੋਂ ਬਾਅਦ ਲੈ ਗਿਆ ਉਹਦੇ ਕੁਆਟਰ ਚ ਉੱਥ इदा करो जो इदा करो पैसा ल्या लख रुपया तक लाइज नमा करा देना मेरी चैन फोन पैसे खोले तो मैंने इंसाफ चाहिए अंश लगे बईंते गए बैठे दो रात ही घर नहीं बने सारा दिन अं बहर रहे राती कल घरदे साढ़े लभद रे चाचा ही से गए उन्होंने देखे बैठे बईंते अं उ लेके आए अभी पहले सोचे बई छाल मारीे फिर सोचा कि माँ प्य मगर वो कौन देखूगा इस करके मैं क्या नाज माँ प्य भी देखने हैं ਮਮਲਾ ਆਮ ਜਿਹੜਾ ਲੱਗਾ ਬਲਦੇਵ ਸਿੰਘ ਇਹ ਤੇ ਕਾਰਵਾਈ ਵੀ ਕਰਾਨੀ ਹੈ। ਯਾੜੀ ਮੇਰੇ ਠੀਕ ਨਹੀਂ ਗੇ ਤੇ ਉਹਨਾਂ ਦੀ ਸਿਹਤ ਦਵਾਈ ਵੀ ਦੇਣੀ ਸੀਗੀ ਉਹ ਦਿੱਤੀ ਨਹੀਂ ਜਾਂਦੀ ਵੀ ਮੇਕੋ ਤੇ ਮੈਂ ਅਸੇ ਦਵਾਈ ਮੈਂ ਕਾ ਚਲਾ ਕੇ ਦੇਂਦਾ ਵਾ ਮੈਨੂੰ ਕੀ ਪਤਾ ਜਿਹੜਾ ਚੱਕ ਕੇ ਦਰਮਾਰ ਨਾਲ ਸਾਨੂੰ ਸਾਮਣੇ ਕੇ ਸਾਨੂੰ ਛੱਡਿਆ ਰਾਤੀ ਦਾ ਹੀ ਰਾਤੀ ਮਰ ਕੇ ਉੱਥੇ ਬੈਠੇ ਰਹੇ ਸਾਰਾ ਸਾਨੂੰ ਬੈਂਤੇ ਬੈਂ ਜੀ ਸ਼ਾਲ ਮਾਰਾ ਲੱਗੇ ਸੀ ਬਸ ਇਹ ਆ ਗਈ ਚਾਚਾ ਜੀ ਸੇਰੇ ਆ ਰਾਤ ਲੱਭਦੇ ਰਹੇ ਨਹੀਂ ਲੱਭੇ ਸੇਰੇ ਸਾਨੂੰ ਬੈਂਤੇ ਦੇਖਿਆ ਉਹਨਾਂ ਨੂੰ ਬੈਠੇ ਹੋਏ ਉਹ ਕਹਿੰਦੇ ਚਲੋ ਘਰ ਆਈ ਆ ਗਈ ਮੈਂ ਸੋਚਿਆ ਸੀਗਾ ਕਿ ਬੈਂ ਸ਼ਾਲਵਾਰੀ ਆਪਣੀ ਜਾਨ ਦੇ ਕੇ ਕੰਮ ਖਤਮ ਕਰੀ ਗਏ ਅਨਸਾਫ਼ ਚਾਹੀਦਾ ਉਹ ਕਿਹਾ ਅਸਲ ਦਾਖਲਾ ਸੱਟਾ ਲੱਗਿਆ ਹਾਂਜੀ ਹਾਂਜੀ ਸਰਕਾਰੀ ਅਸਲ ਦਾਖਲਾ ਅਸਲ ਦਾਣਪੁਰ ਲੁਦੀਚ ਸੱਟਾ ਲੱਗਿਆ ਗੁੱਜੀਆਂ ਗੁੱਜੀਆਂ ਸੱਟਾਂ ਦੀ ਫੋਟੋਆਂ ਵੀ ਸਾਡੇ ਕੋਲ ਖਿੱਚੀਆਂ ਹੋਈ ਤਾਂ ਦੇ ਸਕਦੇ ਆ ਮੰਗੇ ਅਨਸਾਫ਼ ਮਿਲਣਾ ਦੇ ਦੇ ਸਾਨੂੰ ਪੈਸੇ ਸਾਡੇ ਜਿਹੜੇ ਆ ਸੀ ਸਾਡੇ ਨੂੰ ਪੈਸੇ ਦਿੱਤੇ ਜਾਂ ਤੁਹਾਡਾ ਫੋਨ ਦਿੱਤਾ ਜਾਵੇ ਤੇ ਜਿਹੜੇ ਸਾਡੇ ਚੈੱਕ ਚੁੱਕ ਖੋਏ ਆ ਉਹ ਸਾਨੂੰ ਇਹ ਕਹੇਗੀ ਚੈੱਕ ਦੇ ਕੋਲ ਉਹਨੂੰ ਮੋੜ ਦੇ ਚੈੱਕ ਹੈਗੇ ਬਲਦੇਵ ਸਿੰਘ ਕੋ ਹੈਗੇ ਕ੍ਰਿਸ਼ਨਾ ਦੇ ਆ ਮੇਕੋ ਸੀਗੇ ਇਹ ਬਲੇਜ ਨੇ ਖੋਲੇ ਆ ਉਹਨੇ ਮੈਨੂੰ ਮੈਂ ਚੈੱਕ ਕਰਿਸ਼ਣਾ ਕਿੱਥੋਂ ਦਾ ਹੋਰ ਕਹਿੰਦਾ ਫੈਸਲਾ ਫੈਸਲਾ ਕਰਾ ਦੇਣਾ ਕੋਈ ਇਦਾਂ ਕਰ ਚੈੱਕ ਦੇ ਉਹਨੂੰ ਤੇ ਉਹਦਾ ਫੈਸਲਾ ਕਰਾ ਦੇਣਾ ਤੇ ਮੈਂ ਕਹਾਂ ਮੇਰੇ ਪੈਸੇ ਕਹਿੰਦਾ ਮਿੱਟੀ ਲੈ ਇਦਾਂ ਮਿੱਟੀ ਕਦਾ ਪੈਸੇ ਮੈਂ ਕਿਦਾਂ ਦਿੱਤੇ ਮੈਨੂੰ ਪਤਾ ਮੈਂ ਕਿਦਾਂ ਦਿੱਤੇ ਦਾ ਲੋੜੀ ਵਾਲੇ ਨੇ ਵੀ ਮੰਗਦਾ 20000 ਰੁਪਇਆ ਮੇਕੋ 4 ਲੱਖ ਰੁਪਇਆ ਘਟੋ ਘਟ ਲੈ ਚੁਕਾ ਸਾਡੇ ਕੋਲੋਂ ਦੋ ਜਣੇ ਆ ਦੋਨਾਂ ਕੋਲੋਂ ਮੈਂ ਇਹ ਮੁੰਡਾਲ ਦੇ ਮੁੰਡੇ ਕੋਲ ਲੈਂਦਾ ਵਾ ਚੇਦਨ ਸ਼ਰਮਾ ਕੋਲੋਂ ਇੱਕੋ ਲੈ ਲੈ ਕੇ ਦਿੱਤੇ ਬੜੇ ਪੈਸੇ ਉਹਨੂੰ ਰਿਆ ਕੀ ਹੁਣ ਜਦੋਂ ਮੋੜ ਦਾ ਟਾਈਮ ਆਇਆ ਵਾ ਤੇ ਹਰ ਕਿਸੇ ਨਾਲ ਕਈਆਂ ਬੰਦਿਆਂ ਨੂੰ ਵਹਿ ਲਿੱਤੇ ਹੋਏ ਸਾਰਿਆਂ ਤੋਂ ਨੇ ਇਹੀ ਬੰਗੇ ਪਾਏ ਆ ਇਦਾਂ ਹੀ ਕਰਦਾ ਵਾ ਜੀ ਮੈਨੂੰ ਸਾਨੂੰ ਇਨਸਾਫ ਚਾਹੀਦਾ ਜੀ ਦਾ ਨਾਮ ਜੀ ਹਾਂਜੀ ਸਰ ਮੈਂ ਚੀਤਾ ਸ਼ਰਮਾ ਸultanpur Lodhi ਵਾਸੀ ਆ ਮੈਂ ਕੱਲ ਆਸ਼ੂਮਰ ਚੱਡਾ ਨਾਲ থানা sultanpur lodhi ਗਿਆ ਜਿੱਥੇ ਆਸ਼ੂਮਰ ਚੱਡਾ ਨੇ ਕਿਸੇ ਤੇ ਅਫਰਦਾਜ ਕਰਵਾਨੀ ਸੀ ਉੱਥੇ ਮੌਕੇ ਤੇ ਬਲਦੇਵ ਸਿੰਘ ਐਲਸੀ ਮਿਲਿਆ ਜੋ ਕਿ ਸਾਨੂੰ ਕੋ ਆਪਣੇ ਕੁਆਰਟਰ ਵਿੱਚ ਲੈ ਗਿਆ ਕੁਆਰਟਰ ਵਿੱਚ ਲਿਆਂਦੇ ਵਿੱਚ ਬਾਅਦ ਸਾਨੂੰ ਕਹਿੰਦਾ ਕਿ ਆਸ਼ੂਮਰ ਚੱਡਾ ਨੂੰ ਮੈਨੂੰ ਕਹਿੰਦਾ ਕਿ ਤੁਸੀਂ 1 ਲੱਖ ਰੁਪਇਆ ਦਿਓ ਤੇ ਤੁਹਾਡਾ ਮੈਂ ਉਹਦੇ ਨਾਲ ਰਾਜ਼ੀ ਨਵਾ ਕਰਵਾ ਦੇਣਾ ਹਾਂ ਪਰ ਉਸ ਤੋਂ ਬਾਅਦ ਅਸੀਂ ਉਸ ਨੂੰ ਇਹ ਗੱਲ ਕਹੀ ਕਿ ਸਾਰਾ ਅਸੀਂ ਤਾਂ ਉਹਦੇ ਕੋਲ 4 ਲੱਖ ਰੁਪਏ ਕਰੀਬ ਪੈਸੇ ਲੈਣੇ ਹਨ ਉਹ ਸਾਨੂੰ ਗਲਤ ਮਤਲਬ ਸ਼ੀਲ ਕਿਤਾ ਕਰਨ ਲੱਗ ਪਿਆ ਵੀ ਪਤਾ ਨਹੀਂ ਜਿੱਦਾਂ ਨਸ਼ਾ ਖਾਦਾ ਹੋਇਆ ਸੀ ਥਾਣੇਦਾਰ ਨੇ ਉਸ ਨੂੰ ਇਹ ਨਹੀਂ ਪਤਾ ਸੀ ਮੈਂ ਕੀ ਕਰ ਰਿਹਾ ਡਿਊਟੀ ਨੇ ਵਰਦੀ ਪਾਈ ਹੋਈ ਸੀਗੀ ਸਾਡੇ ਨਾਲ ਗਲਤ ਕੰਮ ਕਰਨ ਲੱਗ ਪਿਆ ਸਾਨੂੰ ਕਹਿੰਦਾ ਕੱਪੜੇ ਲਾਓ ਇਦਾਂ ਕਰੋ ਉਦਾਂ ਕਰੋ ਪਰ ਅਸੀਂ ਉਹਨੂੰ ਕਿਹਾ ਸਾਰਾ ਤੁਸੀਂ ਆਹ ਕਿਹੜਾ ਕੰਮ ਕਰ ਰਹੇ ਹੋ ਉਸ ਤੋਂ ਬਾਅਦ ਨਸ਼ੇ ਦਾ ਇੰਨਾ ਦੇ ਭੂਸਵਾਰ ਸੀਗਾ ਉਸ ਨੂੰ ਕੋਲ ਆਈ ਉਸ ਤੋਂ ਬਾਅਦ ਬਾਹਰ ਆਇਆ ਸਾਨੂੰ ਲੈ ਕੇ ਬਾਹਰੋਂ ਤੋਂ ਬਾਅਦ ਕਵਾਟਰ ਸਾਨੂੰ ਉਥੇ ਜਿੱਥੇ ਐਸ ਐਚਓ ਸਾਹਿਬ ਦਾ ਮਤਲਬ ਬਣਿਆ ਹੋਇਆ ਵਾ ਦਫਤਰ ਉਥੇ ਲੈ ਕੇ ਗਿਆ ਉਥੋਂ ਲਿਆ ਤਬਾਦ ਸਾਨੂੰ ਕਹਿੰਦਾ ਤੁਸੀਂ ਤੇ ਅੰਦਰ ਚੱਲੋ ਠੱਕੇ ਮਾਰ ਕੇ ਮੁੜ ਕੇ ਉਥੇ ਸਾਨੂੰ ਕੁੱਟਿਆ ਉਥੇ ਕੁੱਟਣ ਤੋਂ ਬਾਅਦ ਫੇ ਹਵਾਲਾ ਦਿੱਤਾ ਹਵਾਲਾ ਦੇ ਬਾਅਦ ਵੀ ਸਾਨੂੰ ਗਾਲੀ ਕਲੋਚ ਕਰਦਾ ਰਿਹਾ ਕੁੱਟਦਾ ਮਾਰ ਰਿਹਾ ਉਸ ਤੋਂ ਬਾਅਦ ਸਾਨੂੰ ਜਦੋਂ ਸ਼ਾਮ ਨੂੰ ਛੱਡਿਆ ਅਸੀਂ ਤਾਂ ਮਰਨ ਦੇ ਮਤਲਬ ਕਿ ਮਰਨ ਤੱਕ ਅਸੀਂ ਐਸੀ ਵਹਿਦੇ ਵਿੱਚ ਛਾਲ ਮਾਰ ਲਈ ਫਿਰ ਅਸੀਂ ਸੋਚਿਆ ਕਿ ਸਾਡੇ ਪਰਿਵਾਰ ਪਰਿਵਾਰ ਤਾਂ ਕੌਣ ਰੱਖੀ ਹੋਊਗਾ ਅਸੀਂ ਇਹ ਗੱਲ ਸੋਚੀਦਾ ਕਿ ਕਾਰਵਾਈ ਹੋਣੀ ਚਾਹੀਦੀ ਹੈ ਇਸ ਥਾਣੇਦਾਰ ਤੇ ਇਹਨੇ ਬਹੁਤ ਸ਼ਰੀਲਕ ਹਰ ਦੀ ਮੰਗ ਕੀਤੀ ਉਲਟੀ ਛੱਡ ਕੇ ਸਾਨੂੰ ਕਹਿੰਦਾ ਕਿ ਸੁਲਤਾਨਪੁਰ ਛੱਡ ਜੋ ਨਹੀਂ ਤੇ ਤੜਤੇ ਵਿੱਚ ਇਧਰ ਪਰਚੇ ਦਊਂਗਾ ساری ਜ਼ਿੰਦਗੀ ਤੁਸੀਂ ਜੇਲ੍ਹ ਚੋਂ ਨਹੀਂ ਬਾਹਰ ਆ ਸਕਦੇ ਕਿਰਪਾ ਕਰਕੇ ਮੈਂ ਡੀਐਸਪੀ ਸਾਹਿਬ ਅਗੇ ਡੀਜੀਪੀ ਸਾਹਿਬ ਅਗੇ ਬੇਨਤੀ ਕਰਦਾ ਹਾਂ ਇਸ ਥਾਣੇਦਾਰ ਤੇ ਕਾਰਵਾਈ ਕੀਤੀ ਜਾਵੇ ਤੇ ਇਸ ਤੇ ਜੋ ਵੀ ਸਾਰੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੈਨੂੰ ਸਾਬਿਤ ਦਿੱਤਾ ਜਾਵੇ ਜੋ ਕੀ ਪੈਸੇ ਸਾਡੇ ਬੰਦੇ ਆ ਸਾਨੂੰ ਦਵਾਈ ਜਾਣਾ